ਮੈਂ ਆਹ ਚਰਨਜੀਤ ਸਿੰਘ ਚੰਨੀ ਦੀ ਵੀਡੀਓ ਵੇਖ ਕੇ ਹਟਿਆ, ਪਤਾ ਨਹੀਂ ਪੁਰਾਣੀ ਆ ਕਿ ਨਵੀਂ ਆ, ਪਰ ਲੋਕ ਕਲਿੱਪਾਂ ਕੱਢ ਕੱਢ ਪਾ ਰਹੇ ਆ। ਆ ਰਿਹਾ ਇੱਥੇ ਲਿਖਤਾ, ਬੰਦਾ ਦੇਖਿਆ ਦੇਖਿਆ ਜਿਹਾ ਲੱਗ ਰਿਹਾ। ਔਰ ਆਹ ਵੇਖੋ ਕਿੱਡਾ ਸ਼ਬਦ ਭੈੜਾ ਲਿਖਿਆ, ਕੁੱਤਾ ਬੰਦਾ। ਉਹ ਤੇਰਾ ਭਲਾ ਹੋ ਜੇ, ਇਹ ਤਾਂ ਆਪਣਾ ਚੰਨੀ ਆ। ਬਾਈ, ਇਹਦੇ ਵਿੱਚ ਕੁੱਤਾ, ਕੁੱਤੇ, ਮਤਲਬ ਇਹਨੇ ਜਾਨਵਰਾਂ ਵਾਲਾ ਕੰਮ ਕੀ ਕਰਤਾ, ਤੁਸੀਂ ਦੱਸੋ? ਜ਼ਰੂਰੀ ਨਹੀਂ ਯਾਰ ਤੁਸੀਂ ਬੰਦੇ ਦੀਆਂ ਸਾਰੀਆਂ ਜਿਹੜੀਆਂ ਕਹਿ ਲਓ ਵੀ ਤੁਸੀਂ ਵਿਰੋਧਤਾ ਹੀ ਕਰਨੀ ਆ। ਇਹਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਕੋਈ ਗਲਤ ਨਹੀਂ ਕੀਤਾ। ਇਹਦਾ ਹਾਲਾਂਕਿ ਇਹ ਯਾਦ ਰੱਖੋ ਕਿ ਇਹ ਤਾਂ ਇਹੋ ਜਿਹੀਆਂ ਚੀਜ਼ਾਂ ਤਾਂ ਉਦਾਹਰਨਾਂ ਬਣ ਜਾਂਦੀਆਂ। ਆਪਾਂ ਕਹਿਣ ਜੋਗਰੇ ਹਾਂ ਦੂਜੀਆਂ ਪਾਰਟੀਆਂ ਨੂੰ, ਉਹਨਾਂ ਬੰਦਿਆਂ ਨੂੰ ਕਹਿਣ ਜੋਗਰੇ ਹਾਂ ਜਿਹੜੇ ਬੰਦੇ ਆਪਣੇ ਸਿੱਖਾਂ ਦਾ ਵਿਰੋਧ ਕਰਦੇ ਆ, ਉਹਨਾਂ ਨੂੰ ਆਪਾਂ ਇਹ ਕਹਿਣ ਜੋਗਰੇ ਹਾਂ ਕਿ ਗੱਲ ਸੁਣੋ ਭਰਾਵੋ, ਸਾਡਾ ਸਾਬਕਾ ਮੁੱਖ ਮੰਤਰੀ, ਮੌਜੂਦਾ MP ਹਰ ਧਰਮ ਦੀ ਇੱਜ਼ਤ ਕਰਦਾ, ਹਰ ਧਰਮ ਦਾ ਜਾ ਕੇ ਸਤਿਕਾਰ ਕਰਦਾ, ਤੇ ਤੁਸੀਂ ਹੈਗੇ ਆ ਸਾਡੇ ਸਿੱਖਾਂ ਨੂੰ ਮਾੜਾ ਆਹਨੇ ਆ, ਖਾਲਿਸਤਾਨੀ ਆਹਨੇ ਆ, ਤੁਸੀਂ ਉਹਨਾਂ ਨੂੰ ਆਤੰਕਵਾਦੀ ਆਹਨੇ ਆ। ਇਹੋ ਜਿਹੀਆਂ ਗੱਲਾਂ ਆਪਾਂ ਕੰਗਨਾ ਰਣੌਤ ਨੂੰ ਕਹਿ ਸਕਦੇ ਆ। ਇਹ ਇਹੋ ਜਿਹੀਆਂ ਚੀਜ਼ਾਂ ਉਦਾਹਰਨਾਂ ਬਣਦੀਆਂ। ਜਿਵੇਂ ਅਸੀਂ ਬਹੁਤ ਥਾਵਾਂ ਤੇ ਉਦਾਹਰਨਾਂ ਦਿੱਤੀਆਂ ਕਿ ਕਿਸਾਨਾਂ ਦੇ ਜਿਹੜੇ ਮੁੰਡੇ ਮੁੱਖ ਮੰਤਰੀ ਬਣੇ ਸੀ, ਉਹਨਾਂ ਨੇ ਕਦੇ ਕਿਸਾਨਾਂ ਦਾ ਪੱਖ ਨਹੀਂ ਪੂਰਿਆ, ਪਰ ਜਦੋਂ ਇਹ ਮਜ਼ਦੂਰਾਂ ਦਾ ਪੁੱਤ ਮੁੱਖ ਮੰਤਰੀ ਬਣਿਆ SC community ਦਾ, ਇਹਨੇ ਕਿਸਾਨਾਂ ਮਗਰ ਐਡਾ ਵੱਡਾ ਸਟੈਂਡ ਲੈ ਲਿਆ ਸੀਗਾ। ਸਿੱਧਾ ਦੇਸ਼ ਦੇ PM ਨੂੰ ਇਹ ਕਹਿਣਾ ਕਿ ਬਈ ਮੈਂ ਕਿਸਾਨਾਂ ਤੇ ਕੋਈ ਅੱਤਿਆਚਾਰ ਨਹੀਂ ਕਰ ਸਕਦਾ। ਕਿਹੜੇ ਮੁੱਖ ਮੰਤਰੀ ਨੇ ਸਟੈਂਡ ਐਡਾ ਲਿਆ ਤੁਹਾਡੇ ਵਾਸਤੇ? ਇਹ ਚੀਜ਼ਾਂ ਅਸੀਂ ਉਦਾਹਰਨਾਂ ਦੇ ਦਿੰਦੇ ਨਾ। ਉਸੇ ਤਰ੍ਹਾਂ ਆਪਾਂ ਉਦਾਹਰਨਾਂ ਦੇ ਸਕਦੇ ਹਾਂ, ਜਦੋਂ ਕੋਈ ਵੀ ਬਾਹਰਲੀ ਕੰਟਰੀ ਦਾ ਆ ਕੇ ਜਾਂ ਕੋਈ ਆਪਣੇ ਧਰਮ ਦੇ ਵਿੱਚ ਆ ਕੇ ਬਹਿੰਦਾ, ਜਾਂ ਜਿਹੜੇ ਬੰਦੇ ਆਪਾਂ ਜਦੋਂ ਕੋਈ ਆਪਣੇ ਕੋਈ ਪ੍ਰਧਾਨ ਮੰਤਰੀ ਆ ਜੇ ਜਾਂ ਕੋਈ ਹੋਰ ਮੰਤਰੀ ਆ ਜੇ ਕੇਂਦਰ ਦਾ, ਉਹਦੇ ਸਿਰ ਤੇ ਆਪਾਂ ਦਸਤਾਰ ਰੱਖ ਦਿੰਨੇ ਆਂ, ਹੱਥ 'ਚ ਕਿਰਪਾਨ ਫੜਾ ਦਿੰਨੇ ਆਂ, ਔਰ ਉਹ 2 ਮਿੰਟ ਵੀ ਨਹੀਂ ਰੱਖਦੇ ਪੱਗ ਨੂੰ, ਉਹ ਲਾਹ ਕੇ ਫੜਾ ਦਿੰਦੇ ਆ ਦਬੋ ਦਬ। ਆਪਾਂ ਉਦੋਂ ਜਦੋਂ ਕੋਈ ਆਪਣੇ ਵਿੱਚ ਆ ਕੇ ਬਹਿ ਜੇ ਕਿਸੇ ਹੋਰ ਧਰਮ ਦਾ ਬੰਦਾ ਜਾਂ ਕਿਸੇ ਹੋਰ ਧਰਮ ਦਾ ਮੰਤਰੀ, ਉਦੋਂ ਆਪਾਂ ਵਾਹ ਵਾਹ ਕਰਨੀ ਸ਼ੁਰੂ ਕਰ ਦਿੰਨੇ ਆਂ। ਕੀ ਗੱਲ ਯਾਰ, ਜੇਕਰ ਸਾਡੇ ਆਪਣੇ ਜੇਕਰ ਬੰਦਾ ਜਾ ਕੇ ਕਿਸੇ ਧਰਮ ਦੇ ਵਿੱਚ ਬਹਿ ਕੇ ਉਹਨਾਂ ਦਾ ਆਦਰ ਸਤਿਕਾਰ ਕਰਦਾ, ਇਹਦੇ ਵਿੱਚ ਕੁੱਤੇ ਕਹਿਣ ਵਾਲੀ ਕਿਹੜੀ ਗੱਲ ਆ? ਤੁਸੀਂ ਇਹੋ ਜਿਹੀਆਂ ਚੀਜ਼ਾਂ ਵੀਰੋ ਉਦਾਹਰਨਾਂ ਹੁੰਦੀਆਂ। ਅੱਜ ਜਿਹੜੇ ਮੁਸਲਮ ਵੀਰ ਆ, ਜਿਨ੍ਹਾਂ ਦੇ ਨਾਲ ਬਹਿ ਕੇ ਨਮਾਜ਼ ਪੜ੍ਹੀ ਆ ਚਰਨਜੀਤ ਸਿੰਘ ਚੰਨੀ ਨੇ, ਉੱਥੇ ਉਹ ਉਦਾਹਰਨਾਂ ਦੇਣਗੇ ਦੂਜਿਆਂ ਨੂੰ, ਯਾਰ ਇੱਕ ਸਿੱਖਾਂ ਦਾ ਮੰਤਰੀ ਆ ਕੇ, ਸਿੱਖ ਬੰਦਾ ਆ ਕੇ ਸਾਡੇ ਨਾਲ ਨਮਾਜ਼ ਪੜ੍ਹ ਕੇ ਗਿਆ। ਉਹ ਭਰਾਵੋ, ਤੁਹਾਡੇ ਵਾਸਤੇ ਦੋਸਤੀ ਦਾ ਕੰਮ ਕਰਕੇ ਗਿਆ। ਜੇ ਤਾਂ ਚਰਨਜੀਤ ਸਿੰਘ ਚੰਨੀ ਇਹ ਕਹਵੇ ਚੱਕ ਦਾਂਗੇ, ਰੱਖ ਦਾਂਗੇ, ਭੜਕਾ ਦੇਵੇ, ਉਹਦੇ ਨਾਲ ਤਾਂ ਫੋਰਸ ਰਹਿਣੀ ਆ। ਉਹਨੇ ਤਾਂ ਆਪਦੇ ਘਰੇ ਰਹਿਣਾ, ਉਹਨੇ ਉਦੋਂ ਬਾਹਰ ਨਿਕਲਣਾ ਜਦੋਂ ਲੋਕਾਂ ਦੇ ਬਿਪਤਾ ਪਊਗੀ, ਤੇ ਦੁਸ਼ਮਣੀ ਤਾਂ ਸਿੱਖਾਂ ਦੀ ਬਣੂਗੀ। ਤੇ ਜੇਕਰ ਉਹ ਅੱਜ ਸਿੱਖ ਹੋਣ ਦੇ ਨਾਤੇ ਜਾਂ ਕਹਿ ਲਈਏ ਜਾ ਕੇ ਉਹਨਾਂ ਵਿੱਚ ਬਹਿ ਗਿਆ, ਇਹਦੇ ਵਿੱਚ ਵੀਰ ਮੇਰਿਓ ਆਪ ਦੋਸਤੀ ਦਾ ਹੱਥ ਹੀ ਅੱਗੋਂ ਆਊਗਾ। ਜਦੋਂ ਪਤਾ ਨਹੀਂ ਆ 370 ਧਾਰਾ ਹਟਾਈ ਸੀਗੀ, ਉਸ ਟਾਈਮ ਤੇ ਜਦੋਂ ਅੱਤਿਆਚਾਰ ਹੋਣਾ ਸ਼ੁਰੂ ਹੋਇਆ ਤੇ ਆਪਣੇ ਸਿੱਖ ਜਾ ਕੇ ਉੱਥੇ ਜਾ ਕੇ ਆਏ ਆ, ਜਾਂ ਜਦੋਂ ਵੀ ਕੋਈ ਕੰਮ ਹੁੰਦਾ ਆਪਣੇ ਸਿੱਖ ਜਾਂਦੇ ਆ। ਨਾਲੇ ਜਦੋਂ ਕੋਈ ਬਿਪਤਾ ਪੈਂਦੀ ਆ, ਉਦੋਂ ਆਪਣੇ ਸਿੱਖ ਧਰਮ ਦੇ ਲੋਕ ਇਹ ਨਹੀਂ ਵੇਂਹਦੇ ਕਿ ਬਾਈ ਇਹ ਮਾੜਾ, ਮਤਲਬ ਕਿਸੇ ਹੋਰ ਧਰਮ ਦਾ ਜਾਂ ਕਿਸੇ ਸਾਡੇ ਧਰਮ ਦਾ ਜਾਂ ਸਾਡੀ ਜਾਤ ਦਾ, ਉਦੋਂ ਜਾ ਕੇ ਸਹਾਇਤਾ ਕਰਕੇ ਆਉਂਦੇ ਆ। ਫਿਰ ਉਸ ਟਾਈਮ ਤੇ ਬਈ ਆਪਾਂ ਆਪਦਾ ਕਿਉਂ ਇਹੋ ਜਿਹੀਆਂ ਚੀਜ਼ਾਂ ਲਿਖਣ ਵਾਲੀਆਂ ਬਣਦੀਆਂ? ਮੈਂ CM ਸਾਹਿਬ ਨੂੰ ਬੇਨਤੀ ਕਰਦਾ ਵੀ ਜਿਹੜੇ ਇਹੋ ਜਿਹੇ ਬੰਦੇ ਮਤਲਬ ਗਲਤ ਲਿਖਦੇ ਆ, ਪਹਿਲੀ ਗੱਲ ਤਾਂ ਆਪ ਨੂੰ ਸ਼ਰਮ ਚਾਹੀਦੀ ਹੈ, ਸਜ਼ਾ ਤਾਂ ਉਹਨਾਂ ਵਾਸਤੇ ਇਹੀ ਆ ਜੇਕਰ ਲੋਕ ਉਹਨਾਂ ਨੂੰ ਇਹ ਕਹਿ ਦੇਣ। ਇਹਦੇ ਵਿੱਚ ਬਾਈ ਜੀ ਜਿਹੜੇ ਮੁਸਲਮ ਵੀਰ ਆ, ਉਹ ਆਪਣੇ ਨਾਲ ਜਦੋਂ ਕੋਈ ਵੀ ਗੱਲ, ਰੱਬ ਨਾ ਕਰੇ ਕੋਈ ਗੱਲ ਹੁੰਦੀ ਆ, ਆਪਣੇ ਨਾਲ ਦੋਸਤੀ ਦਾ ਹੱਥ ਹੀ ਵਧਾਉਣਗੇ, ਮਤਲਬ ਆਪਣੇ ਨਾਲ ਸਮਝੌਤਾ ਹੀ ਕਰਨਗੇ ਉਹ, ਤੇ ਯਾਦ ਰੱਖਣਗੇ ਕਿ ਹਾਂ ਭਾਈ, ਜਦੋਂ ਸਾਡੇ ਨਾਲ ਇਹ ਫਰਕ ਨਹੀਂ ਕਰਦੇ, ਅਸੀਂ ਇਹਨਾਂ ਨਾਲ ਕਿਉਂ ਫਰਕ ਕਰੀਏ? ਇਹੋ ਜਿਹੀਆਂ ਗੱਲਾਂ ਕੰਗਨਾ ਰਣੌਤ ਨੂੰ ਆਪਾਂ ਠੋਕ ਠੋਕ ਕੇ ਕਹਿ ਸਕਦੇ ਹਾਂ ਕਿ ਕੰਗਨਾ ਜੀ, ਜਦੋਂ ਸਾਡਾ ਸਾਬਕਾ ਮੁੱਖ ਮੰਤਰੀ, ਮੌਜੂਦਾ MP, ਤੁਸੀਂ ਵੀ MP ਆ, ਇਹ ਜਾ ਕੇ ਸਾਰੇ ਧਰਮਾਂ ਦੀ ਕਦਰ ਕਰਦਾ, ਤੇ ਤੁਸੀਂ ਸਾਨੂੰ ਕਿਉਂ, ਸਾਡੇ ਧਰਮ ਨੂੰ ਕਿਉਂ ਬੁਰਾ ਦੱਸਣ ਤੇ ਲੱਗੇ ਹੋਏ ਆ? ਕਿਉਂ ਸਿੱਖਾਂ ਨੂੰ ਤੁਸੀਂ ਆਤੰਕਵਾਦੀ ਕਹਿਣ ਤੇ ਲੱਗੇ ਹੋਏ ਹੋ? ਕਿਉਂ ਤੁਸੀਂ ਸਿੱਖਾਂ ਦਾ ਨਾਮ ਬਦਨਾਮ ਕਰ ਰਹੇ ਆ? ਇਹ ਆਪਾਂ BJP ਨੂੰ ਵੀ ਕਹਿ ਸਕਦੇ ਆ ਕਿ ਭਾਈ, ਜਦੋਂ ਸਾਡੇ ਮੰਤਰੀ ਸਾਰਿਆਂ ਦੇ ਨਾਲ ਬੈਠਦੇ ਆ, ਸਾਰਿਆਂ ਦਾ ਆਦਰ ਸਤਿਕਾਰ ਕਰਦੇ ਆ, ਤੇ ਤੁਹਾਡੇ MP ਮੰਤਰੀ ਕਿਉਂ ਨਹੀਂ ਸਾਡਾ ਸਤਿਕਾਰ ਕਰਦੇ? ਕਿਉਂ ਨਹੀਂ, ਉਹੀ ਕਿਉਂ ਸਾਡਾ ਵਿਰੋਧ ਕਰ ਰਹੇ ਆ? ਆਪਾਂ BJP ਦੀ ਹਾਈ ਕਮਾਨ ਨੂੰ ਕਹਿ ਸਕਦੇ ਆ, ਪਰ ਇਹ ਚੀਜ਼ਾਂ ਵੀਰੋ ਗਲਤ ਆ। ਔਰ ਜਿੰਨੇ ਪੰਜਾਬ ਦੇ ਵਿੱਚੋਂ MP ਬਣੇ ਆ, 13 MP ਬਣੇ ਆ, 13 ਐਮਪੀਆਂ ਵਿੱਚੋਂ ਇੱਕ MP ਨੇ ਵੀ ਜਾ ਕੇ ਜੇਕਰ ਭਾਈ ਅੰਮ੍ਰਿਤਪਾਲ ਖਾਲਸਾ ਦੀ ਗੱਲ ਕੀਤੀ ਹੋਵੇ, ਤੁਸੀਂ ਇਹ ਗੱਲ ਦਾ ਜਵਾਬ ਦਿਓ ਪਹਿਲਾਂ। ਗੱਲ ਕਿਹਨੇ ਕੀਤੀ? ਚਰਨਜੀਤ ਸਿੰਘ ਚੰਨੀ ਨੇ। ਤੇ ਯਾਰ, ਔਰ ਜਿਹੜੇ ਕਹ ਲਓ, ਜੇਕਰ ਉਹ ਸਾਰਿਆਂ ਦੀ ਕਦਰ ਕਰਦਾ, ਫਿਰ ਤੁਸੀਂ ਇਹ ਗੱਲ ਨਾ ਨਾ ਕਰਿਆ ਕਰੋ। ਮੈਂ ਤਾਂ ਤੁਹਾਨੂੰ ਇਹ ਕਹੂੰਗਾ ਕਿ ਇਹੋ ਜਿਹੀਆਂ ਚੀਜ਼ਾਂ ਇਹ ਆਪਣਾ ਘਾਣ ਕਰਦੀਆਂ, ਔਰ ਅਗਲਾ ਕਹੂਗਾ ਮੈਂ ਕੀ ਲੈਣਾ ਫਿਰ। ਜਦੋਂ ਸਭ ਤੋਂ ਪਹਿਲਾਂ ਗੱਲ ਚੱਕੀ ਆ ਭਾਈ ਅੰਮ੍ਰਿਤਪਾਲ ਖਾਲਸਾ ਦੀ ਲੋਕ ਸਭਾ ਵਿੱਚ ਜਾ ਕੇ, ਨਾਲੇ ਹਿੱਕ ਠੋਕ ਕੇ ਮੁੱਦਾ ਚੱਕਿਆ, ਕਿਹਨੇ ਚੱਕਿਆ? ਚਰਨਜੀਤ ਸਿੰਘ ਚੰਨੀ ਨੇ। ਮੈਂ ਕੋਈ ਇੱਥੇ ਸਪੋਰਟ ਨਹੀਂ ਕਰ ਰਿਹਾ, ਪਰ ਜਿੱਥੇ ਗੱਲ ਸੱਚ ਦੀ ਹੁੰਦੀ, ਉੱਥੇ ਤਾਂ ਸਪੋਰਟ ਕਰਨੀ ਚਾਹੀਦੀ ਨਾ ਭਰਾਵੋ। ਤੁਸੀਂ ਦੱਸ ਦਿਓ, ਜਦੋਂ ਸਾਰਿਆਂ ਦੇ ਹੱਕ ਵਿੱਚ ਖੜ੍ਹ ਜਾਂਦਾ ਚਰਨਜੀਤ ਸਿੰਘ ਚੰਨੀ, ਕਿਸਾਨਾਂ ਦੇ, ਸਾਰਿਆਂ ਦੇ ਹੱਕ 'ਚ ਖੜ੍ਹ ਜਾਂਦਾ, ਹਿੱਕ ਠੋਕ ਕੇ ਖੜ੍ਹਦਾ, ਤੇ ਫਿਰ ਜੇਕਰ ਕਿਸੇ ਦੇ ਨਾਲ ਜਾਂ ਕਿਸੇ ਦੇ ਧਰਮ ਦਾ ਸਤਿਕਾਰ ਕਰ ਲਿਆ, ਜਦੋਂ ਦੂਜੇ ਧਰਮਾਂ ਦੇ ਲੋਕ ਆ ਕੇ ਆਪਣੇ ਧਰਮਾਂ ਦੇ ਵਿੱਚ ਆਉਂਦੇ ਆ, ਉਹ ਆਪਣੇ ਧਰਮ ਦਾ ਆਦਰ ਸਤਿਕਾਰ ਕਰਦੇ ਆ, ਫਿਰ ਆਪਾਂ ਕਿਉਂ ਨਾ ਕਰੀਏ? ਤੁਸੀਂ ਇਹ ਗੱਲ ਦੱਸੋ। ਇਹੋ ਜਿਹੀਆਂ ਚੀਜ਼ਾਂ ਉਦਾਹਰਨਾਂ ਦੇਣ ਵਾਸਤੇ ਬਣਦੀਆਂ ਤੇ ਇਹ ਉਦਾਹਰਨਾਂ ਵਾਸਤੇ ਰੱਖਿਆ ਕਰੋ। ਤੇ ਮੈਂ ਸਿੱਖ ਵੀਰਾਂ ਨੂੰ, ਸਾਰੇ ਸਿੱਖ ਭਾਈਚਾਰੇ ਤੋਂ ਦੋਨੇ ਹੱਥ ਜੋੜ ਕੇ ਸਿਰ ਨਿਵਾ ਕੇ ਮਾਫੀ ਚਾਹੁੰਦਾ, ਜੇਕਰ ਇਹ ਗੱਲਾਂ ਮੇਰੀਆਂ ਗਲਤ ਹੋਣ। ਇਹ ਮੈਂ ਤੇ ਇਹੀ ਕਹੂੰਗਾ ਕਿ ਇਹ ਚੀਜ਼ਾਂ ਉਦਾਹਰਨਾਂ ਬਣ ਜਾਂਦੀਆਂ। ਔਰ ਸਾਡੇ ਤਾਂ ਗੁਰੂਆਂ ਨੇ ਇਹੀ ਦੱਸਿਆ, ਕਿਸੇ ਵੀ ਧਰਮ ਦਾ ਵਿਰੋਧ ਨਹੀਂ ਕਰਨਾ, ਜਾਤ ਪਾਤ ਦਾ ਜਿਹੜਾ ਕਹਿ ਲਓ ਖੰਡਨ ਕਰਕੇ ਗਏ ਆ। ਤੇ ਫਿਰ ਇਹੋ ਜਿਹੀਆਂ ਜੇਕਰ ਗੱਲਾਂ ਕਰਦੇ ਆ ਤਾਂ ਉਹ ਆਪਣੇ ਵਾਸਤੇ ਗਲਤ ਗੱਲ ਆ। ਤੇ ਜੇਕਰ ਮੈਂ ਕਿਸੇ ਵੀ ਧਰਮ ਦੇ ਖਿਲਾਫ ਬੋਲਿਆ, ਸਿਰ ਨਿਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਪਰ ਇਹੋ ਜਿਹੀਆਂ ਚੀਜ਼ਾਂ ਇਹ ਉਦਾਹਰਨਾਂ ਬਣਦੀਆਂ ਕਿ ਹਾਂ ਭਾਈ, ਫਲਾਨਾ ਮੁੱਖ ਮੰਤਰੀ ਆ ਕੇ ਸਾਡੇ ਵਿੱਚ ਬੈਠ ਕੇ ਗਿਆ। ਔਰ ਜਿੰਨੇ ਮੁਸਲਮ ਵੀਰ ਆ, ਉਹ ਤੁਹਾਡੇ ਕੱਲ੍ਹ ਨੂੰ ਹੱਕ 'ਚ ਖੜਨਗੇ। ਔਰ ਸਾਡੇ ਬੰਦੇ ਕੀ ਲਿਖ ਰਹੇ ਆ ਕਿ ਇਹ ਆਹ ਵੇਖੋ, ਕੋਈ ਇਹ ਸ਼ਬਦ ਲਿਖਣ ਵਾਲੀ ਕੋਈ ਗੱਲ ਕੀਤੀ ਇਹਦੇ ਵਿੱਚ ਆ? ਇਹ ਕੋਈ ਗੱਲ ਯਾਰ, ਜਿਹੜਾ ਬੰਦਾ ਸਾਡੀ ਗੱਲ ਕਰਦਾ, ਲੋਕਾਂ ਦੀ ਗੱਲ ਕਰਦਾ, ਉਹਦੇ ਨਾਲ ਖੜਿਆ ਕਰੋ। ਇਹੋ ਜਿਹੀਆਂ ਚੀਜ਼ਾਂ ਲਿਖਣ ਦੇ ਨਾਲ ਇਹ ਯਾਦ ਰੱਖੋ, ਘਾਣ ਹੀ ਹੁੰਦੇ ਆਪਣੇ, ਚੰਗੇ ਨਹੀਂ ਹੁੰਦੇ। ਤੇ ਜੇ ਭਰਾਵੋ ਤੁਹਾਨੂੰ ਇਹ ਗੱਲਾਂ ਭੈੜੀਆਂ ਲੱਗਦੀਆਂ, ਫਿਰ ਤੁਹਾਡੇ ਕੋਲੋਂ ਵੀ ਮਾਫੀ ਚਾਹੁੰਦਾ, ਕਿਉਂਕਿ ਤੁਹਾਡੀ ਸੋਚ ਦਾ ਸਾਨੂੰ ਪਤਾ ਨਹੀਂ ਵੀ ਤੁਸੀਂ ਆਹ ਸਭ ਲਿਖ ਕੇ ਕਿਹੜੀਆਂ ਤੁਸੀਂ ਕ੍ਰਾਂਤੀਆਂ ਲਿਆਉਣ ਨੂੰ ਫਿਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।